ਇਟਲੀ ਚ ਪੰਜਾਬੀ ਸਿੱਖ ਨੌਜਵਾਨ ਹੋਇਆ ਲਾਪਤਾ ਭੁੱਬਾ ਮਾਰ-ਮਾਰ ਕੇ ਰੋਂਦੀ ਮਾਂ ਦਾ ਨਹੀਂ ਦੇਖਿਆ ਜਾਂਦਾ ਹਾਲ ਪੁੱਤ ਨੂੰ ਲੱਭ ਕੇ ਦੇਣ ਦੀ ਕਰ ਰਹੀ ਹੈ ਸਰਕਾਰ ਅੱਗੇ ਫਰਿਆਦ ਮੇਰਾ ਵੀ ਬੱਚਾ ਭਾਰਤੀ ਸਰਕਾਰ ਤੋਂ ਮੰਗ ਕਰੋ ਔਰ ਇਟਲੀ ਦੀ ਸਰਕਾਰ ਤੋਂ ਮੰਗ ਕਰੋ ਮੇਰਾ ਬੱਚਾ ਲੱਭਣਾ ਚਾਹੀਦਾ ਜੀ ਮੇਰਾ ਪੁੱੁਰ ਸਿੱਖ ਬੱਚਾ ਵਾ ਜਲ ਬੱਚਾ ਭਾਰਤੀ ਸਰਕਾਰ ਤੋਂ ਮੰਗ ਕਰੋ ਔਰ ਇਟਲੀ ਦੀ ਸਰਕਾਰ ਤੋਂ ਮੰਗ ਕਰੋ ਮੇਰਾ ਬੱਚਾ ਲੱਭਣਾ ਚਾਹੀਦਾ ਜੀ ਮੇਰਾ ਗੁਰਸਿੱਖ ਬੱਚਾ ਵਾ ਤੁਹਾਡੀ ਗੱਲ ਅਸੀਂ ਵਿਦੇਸ਼ ਮੰਤਰੀ ਨੂੰ ਮਿਲਾਗਾ ਮੈਂ ਘੱਲਾ ਯਤਰਾ ਕੋਸ਼ਿਸ਼ ਕਰਕੇ ਔਰ ਇਹ ਤੁਹਾਡੀ ਗੱਲ ਅੱਗੇ ਰੱਖੀ ਜਾਊਗੀ ਉਹਨਾਂ ਦੇ ਮੈਂ ਤੁਹਾਡਾ ਸਦਾ ਹੀ ਭਾਰੀ ਰਹੂੰਗਾ ਭਾਰਤ ਸਰਕਾਰ ਦਾ ਔਰ ਸੋਸ਼ਲ ਨੈਟਵਰਕ ਚਲਾਉਣ ਵਾਲੇ ਵੀਰਾਂ ਦਾ ਆ ਮੀਡੀਆ ਕਰਮੀਆਂ ਦਾ ਮੈਂ ਸਦਾ ਹੀ ਭਾਰੀ ਰਹੂੰਗਾ ਮੇਰਾ ਬੱਚਾ ਲੱਭਣਾ ਚਾਹੀਦਾ ਜੀ ਵੀ ਤੁਹਾਨੂੰ ਕੋਈ ਕੋਈ ਇਨਫਰਮੇਸ਼ਨ ਮੇਰੀ ਦੀ ਸਾਡੇ ਧਿਆਨ ਚ ਜਰੂਰ ਲਿਆਓ ਜਰੂਰ ਜੀ ਜਰੂਰ ਸਟੇਟਸ ਹੈ ਜੀ ਕੱਲ ਦਾ ਵਿੱਚ ਵੀ ਆ ਜੀ ਇੱਕ ਆਪਣੇ ਮੈਂ ਨੂੰ ਮਨੀ ਨੂੰ ਕਹਿੰਦਾ ਮੈਨੂੰ ਪਾਸਪੋਰਟ ਦੀ ਫੋਟੋ ਕਾਪੀ ਭੇਜ ਦਿਓ ਤਾਂ ਕਿ ਮੈਂ ਉਹਦੇ ਇਤਿਹਾਸ ਤੇ ਉੱਤੇ ਗੱਲ ਕਰ ਸਕਾਂ ਮੈਂ ਸਰ ਤੁਹਾਡਾ ਸਦਾ ਹੀ ਵਾਰੀ ਰਹੂੰਗਾ ਤੁਹਾਡਾ ਸਦਾ ਹੀ ਸੇਵਾਦਾਰ ਬਣ ਕੇ ਰਹੂੰਗਾ ਅੱਗੇ ਵੀ ਤੁਹਾਡਾ ਬੜਾ ਚੇਤਾ ਹਾਂ ਮੈਂ ਭਾਰਤ ਸਰਕਾਰ ਦਾ ਸਦਾ ਵਾਰੀ ਰਹੂੰਗਾ ਸ਼ੋਸ਼ਣ ਨੈਟਵਰਕਰੀਆਂ ਦਾ ਮੇਰਾ ਬੱਚਾ ਮੇਰੀ ਦਿਲ ਦੀਆਂ ਆਂਦਰਾਂ ਜੋ ਨਸ਼ੇ ਤੋਂ ਰਹਿਤ ਬੱਚਾ ਲੋਕਾਂ ਨੂੰ ਗੁਰਸਿੱਖੀ ਨਾਲ ਜੋੜਨ ਵਾਲਾ ਬੱਚਾ ਤੇ ਉਹ ਕੱਲ ਦਾ ਮੰਗਲਵਾਰ ਦਾ ਲਾਪਤਾ ਹੋਇਆ ਵਾ ਕੱਲ ਦੀ ਪੁਲਸਰਪੋਰਟ ਵੀਟ ਦੀ ਵਿੱਚ ਹੋ ਗਈ ਆ ਗੁਰੂ ਰਬ ਬਤਾਏ ਜਿਹੜੀ ਰਬ ਮੇਰ ਰੱਖੇ ਕੋਈ ਗੱਲ ਨਹੀਂ ਰਬ ਮੇਰੇ ਰੱਖੇਗਾ ਮਾਤਾ ਮੇਰ ਕਰੇਗਾ ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਜੀ ਧੰਨਵਾਦ ਹੋਊਗਾ ਤੁਹਾਡਾ ਗੁਰੂ ਰਾਮਦਾਸ ਗਾਹੀ ਅਰਦਾਸ ਕਰਕੇ ਜਾਇਓ ਜਿਤਨਾ ਮੈਂ ਲੋਕਾਂ ਦੇ ਬੱਚੇ ਲੱਬ ਲੱਬ ਸੋਸ਼ਲ ਨੈਟਵਰਕ ਰਾਹੀਂ ਘਰ ਭੇਜਿਆ ਅੱਜ ਮੇਰਾ ਬੱਚਾ ਅਜ ਮੇਰੀਆਂ ਅੰਦਰਾਂ ਵੀ ਮੇਰੇ ਨਾਲ ਇਤਨਾ ਹੀ ਲੱਭ ਜਾਣ ਜਿਤਨਾ ਮੈਂ ਲੋਕਾਂ ਦੇ ਲੱਬ ਲੱਬ ਕੇ ਭੇਜੇ ਆ ਲੋਕਾਂ ਦੇ ਪਿਤਾ ਭੇਜੇ ਲੋਕਾਂ ਦੇ ਮਾਤਾ ਭੇਜੀਆਂ ਨੇ ਉਸੇ ਤਰ੍ਹਾਂ ਮੇਰਾ ਵੀ ਬੱਚਾ ਮੈਨੂੰ ਮਿਲਣਾ ਚਾਹੀਦਾ ਜੀ ਰਬ ਰੱਖ ਮੇਰ ਰੱਖੇਗਾ ਮੇਰ ਰੱਖੇਗਾ ਜਗਾ ਸੀ ਕੋਸ਼ਿਸ਼ ਕਰਾਂਗੇ ਗੁਰ ਗੁਰੂ ਰਾਮਦਾਸ ਤੁਹਾਨੂੰ ਸਮਤ ਬਖਸ਼ੇ ਜੀ ਕਿਰਪਾ ਕਰੇ ਗੁਰੂ ਰਾਮਦਾਸ ਤੁਹਾਡੇ ਤੇ ਥੈਂਕ ਯੂ ਜੀ ਧੰਨਵਾਦ ਮੇਟੇ ਦਾ ਨਾਮ ਹਰਮਨਦੀਪ ਸਿੰਘ ਆ ਮੇਰਾ ਬੱਚਾ ਮੈਨੂੰ ਮਿਲਣਾ ਚਾਹੀਦਾ ਏ ਕਿੱਥੇ ਰਹਿੰਦਾ ਸੀ ਗਾ ਜੀ ਇਟਲੀ ਸ਼ਹਿਰ ਵਿੱਚ ਰਹਿੰਦਾ ਸੀ ਜੀ ਕਿੰਨੇ ਜਿੰਨਾ ਤੋਂ ਗਾਇਬ ਹੋ ਗਿਆ ਜੀ ਗਾਇਬ ਮੰਗਲਵਾਰ ਤੋਂ ਹੋ ਗਿਆ 4 ਵਜੇ ਗਾਇਬ ਹੋਇਆ ਜੋ ਕੋਈ ਜਾਣਕਾਰੀ ਨਹੀਂ ਮਿਲ ਰਹੀ ਨਾ ਨਾ ਕੋਈ ਜਾਣਕਾਰੀ ਨਹੀਂ ਮਿਲੀ ਸਾਨੂੰ ਕੋਈ ਫੋਨ ਨਹੀਂ ਆਉਂਦਿਆ ਕੂਨ ਖੜਿਆ ਨਹੀਂ ਸਭ ਕੁਝ ਘਰ ਛੱਡ ਕੇ ਖਾਲੀ ਹੱਥੇ ਤਰ ਚਲ ਗਿਆ ਉਥੋਂ ਡੇਰੀ ਤੋਂ ਕੋਈ ਜਾਣਕਾਰੀ ਨਹੀਂ ਸਾਡਾ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਸਾਡਾ ਬੱਚਾ ਪੰਜਾਬ ਵਿੱਚ ਆਉਣਾ ਚਾਹੀਦਾ ਦਾੰਦਰੁਸਤ ਹੋਣਾ ਚਾਹੀਦਾ ਸਾਰਿਆਂ ਨੂੰ ਸਨਾਨ ਦਵਾਂਗੇ ਮੇਰੇ ਬੱਚੇ ਦੀ ਜ਼ਹਿਤਾ ਕਰੋ ਉਥੋਂ ਤੱਕ ਗੱਲ ਪਚਾਓ ਮੇਰੇ ਬੱਚੇ ਤੱਕ ਜਿਨਾ ਬੱਚਾ ਪੰਜਾਬ ਮ ਮੁੜੇ ਤੰਦਰੁਸਤ ਹੀ ਮੁੜੇ ਜਿਸ ਤਰ੍ਹਾਂ ਗਿਆ ਹੈ ਤੰਦਰੁਸਤ ਜਾਂਚ ਤੇ ਚੜ ਕੇ ਉਸ ਤਰ੍ਹਾਂ ਤੰਦਰੁਸਤ ਜਾਂਚ ਤੇ ਚੜ ਕੇ ਆਵੇ ਹੀ 에어ਪੋਰਟ ਤੋਂ ਆਪਣੇ ਬੱਚੇ ਨੂੰ ਲੈਣ ਜਾਈਆਂ ਕਿ ਘਰ ਖੁਸ਼ੀਆਂ ਮਣਾਈਏ ਮੈਂ ਇਹੋ ਅਰਦਾਸ ਬੇਨਤੀ ਸਤਿਗੁਰਾਂ ਗੜੀ ਕਰਦੀਆਂ ਸਾਰੀ ਸੰਗਤ ਗੜੀ ਵੀ ਕਰਦੀਆਂ ਜਿਹੜਾ ਬੱਚਾ ਜਿਸ ਤਰ੍ਹਾਂ ਜਾਂਚ ਤੇ ਚੜ ਕੇ ਗਿਆ ਉਸ ਤਰ੍ਹਾਂ ਹੀ ਜਾਂਚ ਤੇ ਚੜ ਕੇ ਵਾਪਸ ਘਰ ਆਵੇ ਮੈਂ ਹੱਥ ਬਨ ਕੇ ਦਾਸ ਗਰੂਆਂ ਪੀਰਾਂ ਗੜੀ ਸਾਰਿਆਂ ਗੜੀ ਕਰਦੀ ਆ ਮੇਰੇ ਬੱਚਾ ਤੰਦਰੁਸਤ ਹੋਵੇ ਜਿੱਥੇ ਕਿਤੇ ਬੈਠਾ ਹੈ ਪਿਛਲੇ 6 ਸਾਲ ਤੋਂ ਕਰੀਬ ਮੇਰਾ ਬੇਟਾ ਇਟਲੀ ਵਿੱਚ ਗਿਆ ਸੀ ਉੱਥੇ ਰਹਿ ਰਿਹਾ ਸੀ ਔਰ ਡੇਰੀ ਫਾਰਮ ਤੇ ਕੰਮ ਕਰਦਾ ਰਿਹਾ ਸੀ ਆ ਪਿਛਲੇ ਦਿਨੀ ਮੰਗਲਵਾਰ ਕਰੀਬ 4:00 ਵਜੇ ਦੇ ਉੱਥੋਂ ਲਾਪਤਾ ਹੋ ਗਿਆ ਪਤਾ ਨਹੀਂ ਲੱਗ ਰਿਹਾ ਕਿ ਉਹ ਮੇਰਾ ਬੇਟਾ ਹਰਮਨਦੀਪ ਸਿੰਘ ਕਿੱਥੇ ਚਲੇ ਗਿਆ ਵਾ ਮੈਂ ਤੁਹਾਨੂੰ ਸੋਸ਼ਲ ਨੈਟਵਰਕ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ ਇੱਟ ਦੀ ਵਿੱਚ ਬੈਠੇ ਪੰਜਾਬੀਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿਸੇ ਦੀ ਮਾਂ ਦਾ ਪੁੱਤ ਕਿਸੇ ਦਾ ਪਿਓ ਦਾ ਪਿੱਤਾ ਦਾ ਬੱਚਾ ਉਹ ਲੱਭ ਕੇ ਦੇ ਦਿਓ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਤਨਾ ਮੈਂ ਵੀ ਇਸੇ ਤਰ੍ਹਾਂ ਤੁਹਾਡੇ ਸੋਸ਼ਲ ਨੈਟਵਰਕ ਰਹੀਂ ਔਰ ਆਪਣੇ ਸੋਸ਼ਲ ਨੈਟਵਰਕ ਰਹੀਂ ਅੱਜ ਤੱਕ ਕਰੀਬ 12 ਗ ਆਸਿਆਣੇ ਆਦਮੀ ਔਰ 4 ਬੀਬੀਆਂ 4 ਲੜਕੇ ਭੇਜ ਚੁੱਕਾ ਵਾਂ ਮੈਨੂੰ ਅੱਜ ਪਤਾ ਲੱਗਿਆ ਜੇ ਕੀ ਕਿ ਦੁੱਖ ਹੁੰਦਾ ਵਾ ਲੋਕਾਂ ਦੇ ਦੁੱਖ ਸੁਣਦਾ ਹੁੰਦੇ ਸੀ ਵੀ ਅੱਜ ਮੇਰਾ ਵੀ ਦੁੱਖ ਹੋ ਬਣ ਗਿਆ ਮੇਰਾ ਵੀ ਬੱਚਾ ਡਾਇਟਰੀ ਵਿੱਚ ਗੁੰਮ ਹੋਇਆ ਵਾ ਤੇ ਜੇ ਆਪ ਮੇਰੀ ਹੈਲਪ ਕਰੋ ਤੇ ਮੇਰਾ ਬੱਚਾ ਮਿਲ ਸਕਦਾ ਪਤਾ ਨਹੀਂ ਲੱਗ ਰਿਹਾ ਬੱਚਾ ਮੱਝਾਂ ਵਾਲੀ ਡੇਰੀ ਆ ਜੀ ਦੁੱਧ ਦੀ ਡੇਰੀ ਫਾਰਮ ਆ ਆਪਾਂ ਡੇਰੀ ਫਾਰਮ ਕਹਿੰਦੇ ਉਹਦਾ ਛਟਾਲਾ ਕਹਿੰਦੇ ਆ ਉੱਥੇ ਕੰਮ ਕਰ ਰਿਹਾ 6 ਸਾਲ ਤੋਂ ਲਗਾਤਾਰ ਇੱਥੇ ਕੰਮ ਕਰਦਾ ਆ ਰਿਹਾ ਜੀ ਬਲਜਿੰਦਰ ਸਿੰਘ ਨਾਂ ਦਾ ਫਗਵਾੜੇ ਦਾ ਮੁੰਡਾ ਉਹਦੇ ਨਾਲ ਹੀ ਕੰਮ ਕਰਦਾ ਆ ਰਿਹਾ ਔਰ ਮੇਰੇ ਚਾਚੇ ਦਾ ਬੇਟਾ ਓਥੇ ਕੇਵਲ ਸਿੰਘ ਜਿੰਨੇ ਨੂੰ ਖੜਿਆ ਵਾ ਪੇ ਪਤਾ ਨਹੀਂ ਲੱਗ ਰਿਹਾ ਵੀ ਕੀ ਗੱਲ ਬਣੀ ਆ ਮੇਰੀ ਜਿਹੜੀ ਲਾਸਟ ਗੱਲ ਹੋਈ ਆ ਸੋਮਰ 4:20 ਮਿੰਟ ਦੇ ਇੰਡੀਆ ਦੇ ਟਾਈਮ ਨਾਲ ਗੱਲਬਾਤ ਹੋਈ ਸੀ ਬੜੇ ਚੰਗੇ ਮੌਜ ਗੱਲਬਾਤ ਹੋਈ ਕਦੀ ਇਹੋ ਜਿਹਾ ਕੋਈ ਨਹੀਂ ਕਦੀ ਨਾ ਗੁੱਸਿਆ ਇਹਨਾਂ ਮੇਰੇ ਨਾਲ ਕਦੀ ਗੱਲਬਾਤ ਨਹੀਂ ਕੀਤੀ ਤੇ ਬਹੁਤ ਸੋਹਣੀ ਆਪਣੇ ਮਾਤਾ ਨਾਲ ਵੀ ਗੱਲਾਂ ਕਰਦਾ ਹੈ ਮੇਰੇ ਨਾਲ ਗੱਲਾਂ ਕਰਦਾ ਹੈ ਤੇ ਸਮਝ ਨਹੀਂ ਲੱਗੀ ਕੀ ਗੱਲ ਬਣ ਗਈ ਆ ਕੋਈ ਟੈਨਸ਼ਨ ਕੋਈ ਤਰਾਕ ਕੋਈ ਟੈਨਸ਼ਨ ਨਹੀਂ ਕੋਈ ਬਿਮਾਰ ਨਹੀਂ ਕੋਈ ਗੱਲਬਾਤ ਨਹੀਂ ਬਿਲਕੁਲ ਇੰਡੀਆ ਉਹਨ ਦਾ ਪਹਿਲਾ ਨੇ ਪ੍ਰੋਗਰਾਮ ਉਸਨੇ ਬਣਾਇਆ ਸੀ ਵੀ ਮੈਂ ਪ੍ਰੋਗਰਾਮ ਬਣਾਇਆ ਸੀ ਵੀ ਮੈਂ ਆਉਣਾ ਤੇ ਫਿਰ ਉਸ ਤੋਂ ਬਾਅਦ ਵਿੱਚ ਉਹਨੇ ਕਹਿਤਾ ਵੀ ਚੱਲ ਮੈਂ ਆਪਣੇ ਦਾ ਭਰਾ ਉਹਦਾ ਫੌਜੀ ਹੈ ਵੱਡਾ ਦੇਸ਼ ਦੀ ਸੇਵਾ ਵਿੱਚ ਲੱਗਾ ਹੋਇਆ ਵਾ ਤੇ ਜਦੋਂ ਮੇਰੇ ਫੌਜੀ ਭਰਾ ਦਾ ਵਿਆਹ ਹੋਊਗਾ ਤੇ ਮੈਂ ਉਦੋਂ ਹੀ ਆਉਂਗਾ ਤੇ ਉਹਨੇ 12 ਮਹੀਨੇ ਜਾਣ ਦਾ ਪਰਮਣ ਕੀਤਾ ਫਿਰ ਮੈਂ ਵੀ ਵਿਆਹ ਦੇ ਇੱਥੇ ਜਾਊਂਗਾ ਮੁੜ ਕੇ ਬਾਅਦ ਵਿੱਚ ਮਰਤਵਾ ਨਹੀਂ ਜਾਣਾ ਜੀ ਅਸੀਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੀ ਇਟਲੀ ਦੀ ਸਰਕਾਰ ਨਾਲ ਵਾਰਤਾ ਕਰਕੇ ਗੁਰਜੀਤ ਸਿੰਘ ਔਂਜਲਾ ਜੀ ਦੀ ਵੀ ਬੇਨਤੀ ਕਰਦਾ ਮੈਂ ਤੁਹਾਡੀਆਂ ਨਹੀਂ ਵੀਡੀਓ ਵੇਂਦਾ ਰਹਿਣਾ ਤੁਸੀਂ ਬੜੇ ਹੀ ਬੱਚੇ ਸਾਡੇ ਇੰਡੀਆ ਦੇ ਲਿਆ ਲਿਆ ਦਿੱਤੇ ਨੇ ਔਂਜਲਾ ਸਾਹਿਬ ਮੈਂ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਕਰਦਾ ਮੇਰਾ ਬੱਚਾ ਲਿਆ ਗਦਾ ਉਹ ਮੈਨੂੰ ਪਤਾ ਲੱਗੂਗਾ ਤੁਸੀਂ ਕਿੰਨੇ ਬੱਚੇ ਲਿਆ ਗਏ ਦਿੱਤੇ ਆ ਮੇਰੇ ਬੱਚੇ ਵਾਸਤੇ ਆਪ ਸੰਸਦ ਵਿੱਚ ਆਵਾਜ਼ ਠਾਓ ਆਪ ਮੈਸੀਜ ਇੰਡੀਆ ਦੀ ਮੈਸੀਜ ਦੀ ਆਵਾਜ਼ ਠਾਓ ਤੇ ਇਟਲੀ ਦੀ ਮੈਸੀਜ ਦੀ ਆਵਾਜ਼ ਠਾਓ ਵੀ ਮੇਰਾ ਬੱਚਾ ਹਰਮਨਦੀਪ ਲੱਭਣਾ ਚਾਹੀਦਾ ਪੁਲਿਸ ਕੰਪਲੀਟ ਵੀ ਕੱਲ ਦੀ ਕਰ ਦਿੱਤੀ ਗਈ ਹੈ ਬੁੱਧਵਾਰ ਦੀ 4 ਵਜੇ ਦੀ ਕਰੀਬ ਹੁਣ ਲੱਗ ਜਾਂਦਾ ਪਤਾ ਵੀ ਕੀ ਕਰਦੇ ਪੁਲਿਸ ਵਾਲੇ